ਹਮ ਅਵਗੁਣ ਭਰੇ ਕਹਿ ਨਾਨਕ ਸਭ ਔਗਣ ਮੋ ਮਹਿ ਰਾਖ ਲਿਓ ਸ਼ਰਨਾਇਓ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਇੱਕ ਵੀ ਗੁਣ ਵਿੱਚ ਨਹੀਂ, ਸਿਰਫ ਔਗਣ ਹੀ ਔਗਣ ਨੇ, ਕੋਈ ਚੰਗਾ ਗੁਣ ਨਹੀਂ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਈ। ਅੰਮ੍ਰਿਤ ਨਾਮ ਛੱਡ ਦਿੱਤਾ, ਮਨ ਕਰ ਕਬੂ ਨਾ ਹਰ ਗੁਣ ਗਾਇਓ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਈ। ਅੰਮ੍ਰਿਤ ਛੱਡ ਕੇ ਜ਼ਹਿਰ ਖਾਦਾ, ਵਿਖਿਆ ਸਕਤ ਰਹੋ ਨਿਸਬਾਸੁਰ। ਅੰਮ੍ਰਿਤ ਛਾੜ ਬਿਖੈ ਬਿਖ ਖਾਈ, ਮਾਇਆ ਮੋਹ ਭਰਮ ਪੈ ਭੂਲੇ। ਉੱਥੇ ਭੈ ਨਹੀਂ ਸ਼ਬਦ ਹੈਗਾ, ਪੱਪੇ ਨਾਲ ਹੈ। ਮਾਇਆ ਚ ਮੋਹ ਚ ਭਰਮ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਸੁਤ ਦਾ ਅਰਥ ਹੈ ਪੁੱਤਰ, ਦਾਰਾ ਦਾ ਅਰਥ ਹੈ ਇਸਤਰੀ। ਪੁੱਤਰ ਮੋਹ ਪਰਿਵਾਰ ਚ ਮੁਹੱਬਤ ਪਾ ਲਈ, ਸੋ ਦਾਰਾ ਸਿਉ ਪ੍ਰੀਤ ਲਗਾਈ। ਅੱਗੇ ਫਿਰ ਹੁਣ ਇੰਨਾ ਕੁਝ ਕਹਿ ਕੇ ਜਦੋਂ ਮੰਨ ਲਿਆ ਮੈਂ ਔਗਣ ਨੇ, ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ। ਜੇ ਇੰਨੇ ਔਗਣ ਨੇ ਕੋਈ ਥਾਂ ਤਾਂ ਹੈ ਨਾ। ਗੁਰੂ ਨਾਨਕ ਸਾਹਿਬ, ਭਾਈ ਸਾਹਿਬ ਕਹਿੰਦੇ ਹੁੰਦੇ ਸਨ ਵੀਰ ਸਿੰਘ ਕਿ ਉਹ ਸਾਈਂ ਨੇ, ਕਸਾਈ ਨੇ, ਕਸਾਈ ਕੋਂਦਾ ਤੇ ਸਾਈਂ ਬਚਾਉਂਦਾ ਹੁੰਦਾ ਹੈ। ਮਹਾਰਾਜ ਕਹਿ ਰਿਹਾ ਮਾਇਆ ਮੋਹ ਭਰਮ ਪੈ ਭੂਲੇ, ਸੁਧਾਰਾ ਸਿਉ ਪ੍ਰੀਤ ਲਗਾਈ, ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤੇ ਮਿਲੰਤ ਜਮ ਤਰਾਸ ਮਿਟਾਈ, ਰਾਖ ਲਿਓ ਸ਼ਰਨਾਇਓ। ਮਹਾਰਾਜ ਕਹਿੰਦੇ ਨੇ ਇੱਕ ਅਰਦਾਸ ਪਾਠ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਨਾਈ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸ਼ੋਭਾ, ਚਿੰਤਾ ਲਾਹੇ ਹਮਾਰੀ। ਅਵਰ ਨਾ ਸੂਝੈ ਦੂਜੀ ਠਾਰ, ਅਰਥ ਸੌਖੇ ਨੇ ਦੇ ਜੀ। ਅਵਰ ਨਾ ਸੂਝੈ ਦੂਜੀ ਠਾਰ, ਹਾਰ ਪਰਿਓ ਤਉ ਦੁਆਰੀ, ਲੇਖਾ ਛੋੜ। ਮੈਂ ਕੀ ਦੱਸਾਂ ਮੈਂ ਚੰਗੇ ਕੰਮ ਕਿਹੜੇ ਕੀਤੇ ਆ। ਕਹਿ ਨਾਨਕ ਸਭ ਔਗਨ ਮੋ ਮਹਿ, ਲੇਖਾ ਛੋੜ ਅਲੇਖੈ ਛੂਟੈ, ਹਮ ਨਿਰਗੁਣ ਲੇਖੋ ਉਬਾਰੀ। ਸੱਚੇ ਬਾਦਸ਼ਾਹ ਮੈਂ ਭਰਿਆ ਹਾਂ ਔਗਣਾਂ ਨਾਲ। ਇੱਕ ਦਿਨ ਮੈਂ ਅਰਜ਼ ਕੀਤੀ, ਕੋਈ ਸਿੱਖ ਐਸੇ ਨੇ ਜਿਹੜੇ ਕਈ ਕਈ ਪੀੜ੍ਹੀਆਂ ਤੋਂ ਸਤਿਗੁਰੂ ਦੀ ਰਹਿਮਤ ਨਾਲ ਨਵਾਜੇ ਹੋਏ ਆ। ਮੈਨੂੰ ਆਈ ਸੀ ਮਨ 'ਚ ਕਿ ਬਾਬਾ ਫੇਰੂ ਨੇ ਬੜੀ ਸੇਵਾ ਕੀਤੀ, ਬੜੀ ਵਾਰੀ ਮੈਂ ਉਹਨਾਂ ਦਾ ਜ਼ਿਕਰ ਕੀਤਾ, ਸਿਰਫ ਇੱਕ ਅੱਜ ਉਹਨਾਂ ਦੀ ਰਚਨਾ ਆਪ ਨੂੰ ਸੁਣਾਣੀ। ਬਿਰਧ ਸਨ ਬਾਬਾ ਫੇਰੂ, ਇਹ ਅਸਲ 'ਚ ਇਹਨਾਂ ਦਾ ਨਾਮ ਸੀ ਭਾਈ ਸੰਗਤ, ਤੇ ਗੁਰੂ ਘਰ ਵਿੱਚ ਇਹਨਾਂ ਨੂੰ ਸੰਗਤ ਸਾਹਿਬ ਕਿਹਾ ਜਾਂਦਾ ਸੀ। ਜਿੱਥੇ 4 ਧੂਣੇ ਸਨ ਉੱਥੇ 6 ਬਖਸ਼ਾਂ ਨੇ।
ਗੁਰੂ ਹਰਗੋਬਿੰਦ, ਗੁਰੂ ਹਰਰਾਏ ਸਾਹਿਬ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ 4 ਤੇ ਉਦਾਸੀਆਂ ਦੇ ਧੂਣੇ ਨੇ ਤੇ 6 ਬਖਸ਼ਾਂ ਨੇ। ਉਹਦੇ ਵਿੱਚ ਮੀਆਂ ਸਾਹਿਬੀਏ, ਸੰਗਤ ਸਾਹਿਬੀਏ, ਭਗਤ ਭਗਵਾਨੀਏ, ਸੁਥਰਾ ਸ਼ਾਹੀਏ, ਜੀਤ ਮੱਲੀਏ, ਤੇ ਇਹ ਸਾਰੀਆਂ ਬਖਸ਼ਾਂ ਨੇ ਗੁਰਸਿੱਖਾਂ ਨੂੰ ਮਿਲੀਆਂ ਹੋਈਆਂ। ਇਹ ਭਾਈ ਫੇਰੂ ਸ਼ਾਹ ਜਿਹੜਾ ਹੈ, ਭਾਈ ਫੇਰੂ ਜੀ ਜਿਹਨੂੰ ਕਹਿੰਦੇ ਆ, ਅਸਲ 'ਚ ਇਹਨਾਂ ਦਾ ਨਾਮ ਸੀ ਭਾਈ ਸੰਗਤ। ਇਹ ਫੇਰੂ ਕਿਉਂ ਕਿਹਾ? ਇਹ ਅਸਲ 'ਚ ਉਸ ਵੇਲੇ ਆਪਣੀ ਰੋਜ਼ੀ ਰੋਟੀ ਦੇ ਲਈ ਕੁੱਪੇ ਘਿਓ ਦੇ ਲੈਣੇ ਜੀ ਤੇ ਮੋਢੇ ਤੇ ਕੁੱਪੇ ਰੱਖ ਕੇ ਟੰਗ ਕੇ ਇਹ ਫੇਰੀ ਲਾ ਕੇ ਘਿਓ ਵੇਚਦੇ ਸਨ। ਇਸ ਕਰਕੇ ਇਹਨਾਂ ਨੂੰ ਫੇਰੂ ਕਹਿੰਦੇ ਸਨ, ਘਿਓ ਵੇਚਣ ਕਰਕੇ। ਇੱਕ ਦਿਨ ਇਹ ਕੀਰਤਪੁਰ ਸਾਹਿਬ ਘਿਓ ਵੇਚਦੇ ਲੰਘ ਰਹੇ ਨੇ ਤੇ ਉੱਥੇ ਭਾਈ ਭਗਤੂ ਜੀ, ਸ਼ਾਇਦ ਆਪ ਨੂੰ ਜਿਹਨਾਂ ਨੂੰ ਹਿਸਟਰੀ ਦਾ ਪਤਾ ਹੈ, ਗੁਰੂ ਰਾਮਦਾਸ ਦੇ ਘਰ 'ਚ ਸੇਵਾ ਕੀਤੀ ਬਾਬੇ ਆਦਮ ਨੇ, ਪਤਾ ਹੈ ਨਾ ਜੀ ਆਪ ਨੂੰ? ਫਿਰ ਮੈਂ ਥੋੜੀ ਜਿਹੀ ਬੇਨਤੀ ਕਰ ਦੇਣਾ, ਭਾਈ ਆਦਮ ਮਾਲਵੇ ਦਾ ਰਹਿਣ ਵਾਲਾ ਸੀ। ਇਹਦੇ ਘਰ ਪੈਸਾ ਦੌਲਤ ਦੀ ਕਮੀ ਨਹੀਂ ਸੀ, ਪਰ ਘਰ ਪੁੱਤਰ ਧੀ ਨਹੀਂ ਸੀ। ਇਹਨੂੰ ਕਿਸੇ ਕਿਹਾ ਤੂੰ ਮਾਝੇ ਦੀ ਧਰਤੀ ਤੇ ਚਲਾ ਜਾ, ਗੁਰੂ ਨਾਨਕ ਸਾਹਿਬ ਦੀ ਜੋਤ ਧੰਨ ਗੁਰੂ ਰਾਮਦਾਸ ਸੱਚਾ ਪਾਤਸ਼ਾਹ ਉੱਥੇ ਬਹੁਤ ਵੱਡਾ ਤੀਰਥ ਬਣਾ ਰਹੇ ਨੇ। ਵੈਸੇ ਤੀਰਥ ਦਾ ਲਫ਼ਜ਼ੀ ਅਰਥ ਹੁੰਦਾ ਪਵਿੱਤਰ, ਤੀਰਥ ਬਣਾ ਰਹੇ ਆ, ਤੇ ਤੂੰ ਸੇਵਾ ਕਰੀ, ਤੇਰੀ ਸੁਣੀ ਜਾਣੀ। ਇਹ ਦੋਵੇਂ ਜੀ ਆ ਗਏ ਜੀ, ਉਮਰ ਕਾਫੀ ਹੋ ਚੁੱਕੀ ਸੀ, ਮੇਰਾ ਖਿਆਲ 60ਵਿਆਂ ਦੇ ਨੇੜੇ ਸਮਝੋ ਤੁਸੀਂ। ਇਹਨਾਂ ਦੋਨਾਂ ਜੀਆਂ ਨੇ ਕਿਹਾ ਸੇਵਾ ਕੀ ਕਰੀਏ, ਤੇ ਮਨ ਚ ਆਇਆ ਵੀ ਲੱਕੜਾਂ ਦੀ ਲੋੜ ਹੁੰਦੀ, ਜੰਗਲ ਜਾਣਾ, ਮੁੱਢੀਆਂ ਲਿਆਉਣੀਆਂ, ਲੱਕੜਾਂ ਵੱਢਣੀਆਂ, ਇੱਕ ਗੁਰੂ ਕੇ ਲੰਗਰ 'ਚ ਰੱਖ ਦੇਣੀਆਂ ਲੱਕੜਾਂ ਦੀ ਗੱਠ ਤੇ ਇੱਕ ਆਪਣੇ ਘਰ 'ਚ। ਉਦੋਂ ਇੰਨੀ ਰਿਹਾਇਸ਼ ਨਹੀਂ ਬਣੀ ਜੇ ਸ਼ਹਿਰ ਵਸ ਰਿਹਾ। ਪੋਹ ਦੇ ਦਿਨ ਸਨ, ਇੰਨਾ ਮੀਂਹ ਪਿਆ ਜੀ ਪੁੱਛੋ ਕੁਝ ਨਾ। ਮੀਂਹ ਤੋਂ ਬਾਅਦ ਫਿਰ ਸੀਤ ਚੱਲੀ, ਠੰਡੀ ਹਵਾ ਚੱਲੀ। ਸੰਗਤ ਕੋਲ ਬਿਸਤਰੇ ਕੋਈ ਨਹੀਂ ਸਨ, ਪ੍ਰਬੰਧ ਨਹੀਂ ਸੀ। ਇਹਨੇ ਬਾਬੇ ਆਦਮ ਨੇ ਦੇਖਿਆ ਤੇ ਘਰ ਵਾਲੀ ਨੂੰ ਕਹਿੰਦਾ ਹੈ ਕਿ ਸੇਵਾ ਕਰਨ ਦਾ ਮੌਕਾ ਆ ਗਿਆ, ਸੰਗਤ ਕੋਲ ਬਿਸਤਰੇ ਕੋਈ ਨਹੀਂ, ਜਿੰਨੀਆਂ ਸੁੱਕੀਆਂ ਲੱਕੜਾਂ ਨੇ ਬਾਹਰ ਲੈ ਜਾਈਏ। ਵੱਖ-ਵੱਖ ਥਾਵਾਂ ਤੇ ਢੇਰ ਲਾ ਕੇ ਅੱਗ ਲਾ ਦਿੱਤੀ ਤੇ ਸੰਗਤ ਇਹਨੂੰ ਸੇਕਣ ਲੱਗ ਪਈ। ਕਈ ਉਸ ਲੱਕੜਾਂ ਜਿੱਥੇ ਅੱਗ ਬਲੇ ਉਹਦੇ ਕੋਲ ਆਰਾਮ ਕਰਨ ਲੱਗ ਪਏ। ਗੁਰੂ ਰਾਮਦਾਸ ਬਾਹਰ ਨਿਕਲੇ, ਸੰਗਤ ਦੀ ਸੇਵਾ ਸੰਭਾਲ ਲਈ ਤੇ ਕੀ ਦੇਖਿਆ, ਵੱਖ-ਵੱਖ ਥਾਵਾਂ ਤੇ ਅੱਗ ਬਲ ਰਹੀ ਏ, ਸੰਗਤ ਸੇਕ ਰਹੀ ਏ, ਕੋਈ ਬਾਣੀ ਪੜ੍ਹ ਰਿਹਾ, ਕੋਈ ਲੇਟ ਰਿਹਾ। ਮਹਾਰਾਜ ਨੇ ਕਿਹਾ ਇਹ ਕਿੰਨੇ ਪ੍ਰਬੰਧ ਕੀਤਾ? ਉਹਨਾਂ ਕਿਹਾ ਜੀ ਇਹ ਬਾਬੇ ਇਹ ਆਦਮ ਨੇ, ਭਾਈ ਆਦਮ ਨੇ।
ਸੰਗਤ 'ਚ ਬੁਲਾ ਲਿਆ, ਕਹਿਣ ਲੱਗੇ ਅੱਜ ਤੁਸੀਂ ਸਾਡੀ ਬਹੁਤ ਸੇਵਾ ਕੀਤੀ, ਕਿਉਂਕਿ ਗੁਰਸਿੱਖਾਂ ਅੰਦਰ ਸਤਿਗੁਰ ਵਰਤੈ, ਗੁਰਸਿੱਖ ਵਿੱਚ ਗੁਰੂ ਵਰਤਦਾ ਹੈ। ਬੜੀ ਸੇਵਾ ਕੀਤੀ, ਜੋ ਮੰਗੋਗੇ। ਹੁਣ ਸੰਗਤ 'ਚ ਪੁੱਛਿਆ ਤੇ ਇੱਕ ਪਾਸੇ ਆਪਣੀ ਉਮਰ ਦੇਖਣ, ਦੂਜੇ ਪਾਸੇ ਮੰਗ ਦੇਖਣ, ਦਾੜਾ ਚਿੱਟਾ ਹੋ ਰਿਹਾ ਹੈ ਤੇ ਮਨ 'ਚੋਂ ਆਇਆ ਜੇ ਮੈਂ ਕਿਹਾ ਸਾਨੂੰ ਪੁੱਤਰ ਧੀ ਸੰਤਾਨ ਦਿਓ ਤੇ ਵੇਖਣ ਵਾਲੇ ਕਹਿਣਗੇ ਬੁੱਢੇ ਬਾਰੇ ਕੀ ਕਰ ਰਹੇ, ਕੀ ਮੰਗ ਰਹੇ? ਕਹਿੰਦੇ ਨੇ ਮਹਾਰਾਜ ਸਿੱਖੀ ਦਿਓ, ਸਿੱਖੀ ਦਿਓ। ਹਜ਼ੂਰ ਹੱਸ ਪਏ, ਕਹਿਣ ਲੱਗੇ ਘਰ ਚਲਾ ਜਾ, ਕੱਲ ਨੂੰ ਫੇਰ ਆ, ਤੂੰ ਜੋ ਮੰਗਣਾ ਚਾਹਨਾ। ਘਰ ਗਿਆ, ਘਰ ਵਾਲੀ ਨੂੰ ਦੱਸਿਆ ਜਾ ਕੇ ਸਤਿਗੁਰਾਂ ਇਹ ਕਿਹਾ। ਕਹਿਣ ਲੱਗੀ ਫਿਰ ਤੁਸੀਂ ਪੁੱਤਰ ਕਿਉਂ ਨਾ ਮੰਗ ਲਿਆ, ਇਹ ਪਰਿਵਾਰ ਨਵਾਜੇ ਹੋਏ ਨੇ, ਕਿਉਂ ਨਾ ਮੰਗ ਲਿਆ? ਕਹਿਣ ਲੱਗਾ ਮੈਨੂੰ ਸ਼ਰਮ ਆ ਗਈ। ਦੂਜੇ ਦਿਨ ਗਈ ਜੀ ਆਪ ਨਾਲ। ਸਤਿਗੁਰਾਂ ਨੇ ਕਿਹਾ ਆਦਮ ਤੂੰ ਸੇਵਾ ਕੀਤੀ, ਜੋ ਮੰਗੇਗਾ। ਉਸ ਬੀਬੀ ਨੇ ਹੱਥ ਜੋੜ ਕੇ ਕਿਹਾ ਸਤਿਗੁਰੂ ਪੁੱਤਰ ਤੇ ਸਿੱਖੀ ਮੰਗਣ ਆਏ ਆ। ਪਹਿਲਾਂ ਕੱਲਾ ਪੁੱਤਰ ਸੀ, ਹੁਣ ਸਿੱਖੀ ਵੀ ਨਾਲ ਦੇ। ਮਹਾਰਾਜ ਜੀ ਨੇ ਕਿਹਾ ਤੁਹਾਡੇ ਘਰ ਸਾਡਾ ਬੱਚਾ ਜਨਮ ਲਏਗਾ, ਉਹਦਾ ਨਾਮ ਭਗਤੂ ਰੱਖਣਾ ਹੈ। ਇਹ ਮਹਾਰਾਜ ਨੇ ਇਹ ਹਿਸਟਰੀ ਹੈ ਜੀ, ਕੇਵਲ ਕੋਈ, ਕਿਉਂਕਿ ਅੱਜ ਤਾਂ ਹਿਸਟਰੀ ਇਤਿਹਾਸ ਦੀ ਹਰ ਸਾਖੀ ਸ਼ੱਕ, ਮੈਂ ਕਈ ਵਾਰੀ ਦੇਖਣਾ ਜਦੋਂ ਸਾਖੀ ਸ਼ੁਰੂ ਕਰੋ ਕਈਆਂ ਦੇ ਵੇਖਣ ਨੂੰ ਮਿਲਦਾ ਨਾ ਚਿਹਰੇ ਹੋਰ ਹੋ ਜਾਂਦੇ ਆ, ਕਿਉਂਕਿ ਉਹ ਅੰਦਰ ਸਵੀਕਾਰਦਾ ਨਹੀਂ ਛੇਤੀ। ਨਾਮ ਭਗਤੂ ਰੱਖਿਓ। ਪਿਆਰਿਓ ਸੱਚੀ ਮੁੱਚੀ ਇੱਕ ਸਾਲ ਬਾਅਦ ਪੁੱਤਰ ਪੈਦਾ ਹੋਇਆ, ਨਾਮ ਭਗਤੂ ਰੱਖਿਆ। ਤੇ ਇੰਨੀ ਕਰਨੀ ਵਾਲਾ ਗੁਰਸਿੱਖ ਹੋਇਆ, ਅਗਾਂਹ ਇਹਦੇ ਬੇਟੇ ਹੋਏ, ਇਹਦੇ ਅੰਸ਼ ਵਿੱਚੋਂ ਹੀ ਫਤਿਹ ਸਿੰਘ ਹੋਇਆ ਜਿਹਨੇ ਵਜ਼ੀਰ ਖਾਨ ਨੂੰ ਚੀਰ ਕੇ ਰੱਖ ਦਿੱਤਾ ਸੀ। ਉਹ ਭਾਈ ਭਗਤੂ ਦੀ ਔਲਾਦ ਵਿੱਚੋਂ ਸੀ, ਚੱਪੜ ਚਿਰੀ ਦੇ ਮੈਦਾਨ 'ਚ ਜਿਸ ਫਤਿਹ ਸਿੰਘ ਜੀ ਦਾ ਪਿੰਡ ਹੈ ਚੱਕ ਫਤਿਹ ਸਿੰਘ ਵਾਲਾ ਮਾਲਵੇ ਵਿੱਚ, ਉੱਥੇ ਮਹਾਰਾਜ ਗਏ ਵੀ ਫਿਰ ਇਹਨਾਂ ਕੋਲ ਗੁਰੂ ਗੋਬਿੰਦ ਸਿੰਘ ਮਹਾਰਾਜ। ਹੁਣ ਇਹ ਭਾਈ ਭਗਤੂ ਸੇਵਾ ਕਰ ਰਿਹਾ ਸੀ, ਲੰਗਰ ਦੀ ਲੈ ਕੇ ਆਇਆ, ਖੇਤਾਂ 'ਚ ਕੰਮ ਕਰ ਰਹੇ ਸਨ ਸਿੱਖ। ਉਹਨਾਂ ਕਿਹਾ ਭਗਤੂ ਬਾਬਾ, ਬਾਬਾ ਭਗਤੂ ਜੀ ਨੂੰ, ਭਾਈ ਜੀ ਰੋਟੀ ਲਿਆਇਆ, ਅੱਜ ਬੜਾ ਜ਼ੋਰ ਲੱਗਿਆ, ਘਿਓ ਨਹੀਂ ਲਿਆਇਆ। ਇੰਨੀ ਦੇਰ ਨੂੰ ਫੇਰੂ ਆ ਗਿਆ, ਫੇਰ ਜਿਹੜਾ ਘਿਓ ਵੇਚਣ ਵਾਲਾ, ਉਹਨੂੰ ਆਵਾਜ਼ ਦੇ ਕੇ ਕਹਿੰਦੇ ਨੇ ਘਿਓ ਨਹੀਂ ਮੈਂ ਲਿਆਇਆ, ਕੁੱਪਾ ਤੇਰੇ ਕੋਲ ਭਰਿਆ ਹੋਣਾ, ਮੇਰੇ ਤੇ ਭਰੋਸਾ ਕਰ, ਆ ਸਿੱਖ ਨੇ ਘਿਓ ਤੋਲ ਕੇ ਦੇ ਦੇ, ਕੱਲ ਨੂੰ ਪੈਸੇ ਲੈ ਜੀ, ਮੈਂ ਗੁਰੂ ਘਰੋਂ ਲੈ ਆਵਾਂਗਾ ਪੈਸੇ। ਉਹਨੇ ਜੀ ਕਿਹਾ ਮੇਰੇ ਕੋਲ ਤੋਲਣ ਵਾਲੀ ਚੀਜ਼ ਕੋਈ ਨਹੀਂ, ਮੈਂ ਤਾਂ ਲੈ ਕੇ ਆਇਆ ਜੇ। ਉਹ ਕਹਿੰਦਾ ਤੂੰ ਕੱਢ ਕੇ ਦੇ ਜਾ, ਘਰ ਜਾ ਕੇ ਤੋਲ ਕੇ ਉੱਤੋਂ ਪਾ ਲਈ ਜਿੰਨਾ ਲੱਗੇਗਾ। ਤੇ ਉਹ ਜੀ ਗਿਆ, ਘਰ ਜਦੋਂ ਪਹੁੰਚਿਆ, ਸਾਡਾ ਇਤਿਹਾਸ ਕਹਿੰਦਾ ਉਹਨੇ ਕੁੱਪੇ ਤੋਲੇ ਤੇ ਪੂਰੇ ਦੇ ਪੂਰੇ ਸਨ। ਉਹ ਫਿਰ ਦੂਜੇ ਦਿਨ ਰਾਤ ਨੀਂਦ ਨਹੀਂ ਪਈ, ਜਦੋਂ ਭਾਗ ਜਾਗਦੇ ਇੱਕ ਘੜੀ ਦੀ ਸੰਗਤ ਹੋਈ ਨਾ, ਉਹਨੇ ਕੁੱਪਾ ਅੱਜ ਫੇਰੀ ਨਹੀਂ ਲਾਈ, ਵਾਪਸ ਆ ਗਿਆ। ਭਗਤੂ ਜੀ ਭਾਈ ਜੀ ਕਹਿਣ ਲੱਗੇ ਵੀ ਦੱਸ ਤੇਰੇ ਪੈਸੇ ਕਿੰਨੇ ਬਣੇ? ਕਹਿੰਦਾ ਪੈਸਿਆਂ ਦੀ ਗੱਲ ਛੱਡ ਬਾਬਾ, ਮੇਰੇ ਤਾਂ ਊਣੇ ਕੁੱਪੇ ਵੀ ਭਰੇ ਗਏ, ਮੈਨੂੰ ਉਹ ਦੱਸ ਕਿਵੇਂ ਭਰੇ ਗਏ? ਭਾਈ ਭਗਤੂ ਦੀਆਂ ਅੱਖਾਂ ਭਰੀਆਂ, ਕਹਿਣ ਲੱਗੇ ਸਿੱਖਾਂ ਦੀ ਸੇਵਾ ਕਰਨ ਵਾਲਿਆਂ ਦੇ ਕੁੱਪੇ ਕਦੀ ਊਣੇ ਨਹੀਂ ਰਹਿੰਦੇ ਹੁੰਦੇ। ਕੌਣ ਸਿੱਖ? ਉਹਨੇ ਦੱਸਿਆ। ਫਿਰ ਗੁਰੂ ਹਰਰਾਏ ਸਾਹਿਬ ਦੇ ਚਰਨਾਂ 'ਚ ਗਿਆ। ਗੁਰੂ ਹਰਰਾਏ ਸਾਹਿਬ ਨੇ ਫਿਰ ਭਾਈ ਫੇਰੂ ਤੇ ਬਖਸ਼ਿਸ਼ ਕੀਤੀ, ਭਾਈ ਸੰਗਤ ਸਾਹਿਬ ਤੇ। ਇਹਨੂੰ ਫਿਰ ਕਿਹਾ ਅੱਜ ਤੋਂ ਬਾਅਦ ਤੂੰ ਲੰਗਰ ਲਾਣਾ ਤੇ ਮਮ ਖੀਸਾ ਕਰ ਹੋਏ ਤੇਰਾ, ਖੀਸਾ ਮੇਰਾ ਹੋਵੇਗਾ, ਜੇਬ ਮੇਰੀ ਹੋਵੇਗੀ, ਹੱਥ ਤੇਰਾ ਹੋਵੇਗਾ। ਤੁਰ ਪਿਆ ਜੀ। ਇਸ ਭਾਈ ਫੇਰੂ ਨੇ ਬਖਸ਼ਿਸ਼ ਲੈ ਕੇ ਲੰਗਰ ਲਾਏ ਤੇ ਇੱਕ ਦਿਨ ਕੀ ਘਟਨਾ ਵਾਪਰੀ ਕਿ ਲੰਗਰ ਵਰਤਾਂਦਿਆਂ ਵਰਤਾਂਦਿਆਂ ਕਿਤੇ ਸੰਗਤ ਵਿੱਚ ਇੱਕ ਗੁਰਮੁਖ ਨੂੰ ਜਾਂ ਰੰਗ ਰਤੜੀ ਰੂਹ ਨੂੰ ਰਾਤ ਦੀ ਰੋਟੀ ਦੇ ਦਿੱਤੀ, ਜਿਵੇਂ ਮਿੱਸਾ ਪ੍ਰਸਾਦਾ ਜਿਹਨੂੰ ਕਹਿੰਦੇ। ਉਹਨੇ ਵਿੱਚੋਂ ਆਵਾਜ਼ ਦੇ ਦਿੱਤੀ, ਏ ਫੇਰੂ, ਤੋ ਲੰਗਰ ਕਾਲਾ ਕੀਆ, ਖਾਏ ਪ੍ਰਸ਼ਾਦ ਮੈਂ ਤ੍ਰਿਪਤ ਨਾ ਥੀਆ, ਤੂੰ ਗੁਰੂ ਕਾ ਲੰਗਰ ਕਾਣਾ ਕਰ ਦਿੱਤਾ ਹੋਏ। ਇੱਕ ਨਾ ਨੂੰ ਤਾਜ਼ੀਆਂ ਸੱਜਰੀਆਂ, ਇੱਕ ਨੂੰ ਬਈਆਂ। ਇਤਿਹਾਸ ਕਹਿੰਦਾ ਭਾਈ ਫੇਰੂ ਨੇ ਹੱਥ ਜੋੜ ਕੇ ਕਿਹਾ, ਮਮ ਇੱਕ ਆਂਖ ਕਰੋ ਤੁਮ ਕਾਣੀ, ਗੁਰੂ ਲੰਗਰ ਕਰੋ ਬਹਾਲਾ। ਕਹਿੰਦਾ ਲੰਗਰ ਨਹੀਂ ਕਾਣਾ ਹੁੰਦਾ, ਸਾਡੇ ਕਰਕੇ ਹੋਇਆ ਹੈ। ਇਤਿਹਾਸ ਕਹਿੰਦਾ ਉਹਨਾਂ ਦੀ ਅੱਖ ਜਾਂਦੀ ਰਹੀ ਸੀ। ਮੈਂ ਆਪ ਨੂੰ ਬੇਨਤੀ ਕਰਨ ਲੱਗਾ, ਉਹਨੇ ਗੁਰੂ ਹਰਰਾਏ ਸਾਹਿਬ ਦੀ ਸੇਵਾ ਕੀਤੀ, ਗੁਰੂ ਹਰਕ੍ਰਿਸ਼ਨ ਸਾਹਿਬ ਵੇਲੇ, ਗੁਰੂ ਤੇਗ ਬਹਾਦਰ ਸਾਹਿਬ ਵੇਲੇ ਕੀਤੀ। ਮੈਂ ਸਿਰਫ ਇੱਕ ਬੇਨਤੀ ਕਰਨ ਲੱਗਾ, ਕਹੇ ਨਾਨਕ ਸਭ ਔਗਣ ਮੋ ਮਹਿ। ਦਸਵੇਂ ਪਾਤਸ਼ਾਹ ਦੇ ਵੇਲੇ ਜਦੋਂ ਮਸੰਦਾਂ 'ਚ ਗਿਰਾਵਟ ਆਈ, ਸਾਰੇ ਮਸੰਦ ਸੱਦੇ ਤੇ ਭਾਈ ਫੇਰੂ ਉਹਨੂੰ ਕਿਹਾ ਜੀ ਨੱਕੇ ਪਿੰਡ ਦਾ ਮਸੰਦ ਏ, ਇਹ ਨਹੀਂ ਆਇਆ, ਕਦੀ ਭੇਟਾ ਵੀ ਨਹੀਂ ਆਈ। ਮਹਾਰਾਜ ਜੀ ਨੇ ਭਾਈ ਆਲਮ ਸਿੰਘ ਨਚਨੇ ਨੂੰ ਭੇਜਿਆ, ਪੰਜ ਸਿੱਖ ਭੇਜੇ। ਮੈਂ ਇੱਕ ਦਿਨ ਕਿਹਾ ਸੀ ਇਹਨੂੰ ਪਿੱਛੋਂ ਇਹਦੇ ਹੱਥ ਬੰਨ੍ਹ ਕੇ ਲਿਆਇਓ। ਜਦੋਂ ਗਏ ਭਾਈ ਜੀ ਨੂੰ ਲੈਣ ਤੇ ਉੱਥੇ ਸੰਗਤ ਇੰਨੀ ਟਿਕੀ ਡੇਰੇ 'ਚ ਪੁੱਛੋ ਕੁਝ ਨਾ। ਤੇ ਪੁੱਛਿਆ ਜੀ ਇਹ ਕਿੱਥੇ ਵੇ ਇਹ ਫੇਰੂ ਜੀ? ਕਹਿਣ ਲੱਗੋ ਇਸ ਵੇਲੇ ਨਦੀ ਦੇ ਕਿਨਾਰੇ ਜਾਂ ਇਕਾਂਤ ਵੀ ਚਲੇ ਜਾਂਦੇ ਆ। ਭਾਈ ਸਿੱਖੋ ਪ੍ਰਸ਼ਾਦਾ ਛਕੋਗੇ? ਅੱਗੋਂ ਸੇਵਾਦਾਰ ਇੰਨੇ ਟਿਕੇ, ਇੰਨੀ ਦੇਰ ਨੂੰ ਮਜੀਠੀ ਰੰਗ ਦਾ ਚੋਲਾ ਪਾਇਆ ਭਾਈ ਜੀ ਵੀ ਆ ਗਏ, ਭਾਈ ਸਾਹਿਬ ਭਾਈ ਫੇਰੂ ਜੀ ਆ ਗਏ। ਉਹਨਾਂ ਨੇ ਹੀਆ ਹੀ ਨਹੀਂ ਪਿਆ ਵੀ ਤੇਰੀਆਂ ਹੱਥ ਬੰਨਣੇ ਜੀਵਨ ਇੰਨਾ ਉੱਚਾ ਪਵਿੱਤਰ। ਉਹਨਾਂ ਦੱਸਿਆ ਜਦੋਂ ਅਸੀਂ ਆਏ ਆ, ਸਭ ਦੇ ਚਰਨਾਂ 'ਚ ਮੱਥਾ ਟੇਕਿਆ। ਗੁਰਮੁਖੋ ਹੱਥ ਪਿੱਛੇ ਬੰਨ੍ਹ ਕੇ ਤੁਰਿਆ ਭਾਈ ਫੇਰੂ, ਗੁਰੂ ਗੋਬਿੰਦ ਸਿੰਘ ਦੇ ਦਰਬਾਰ 'ਚ ਗਿਆ।
ਉੱਥੇ ਜਾ ਕੇ ਨੇੜੇ ਜਾ ਕੇ ਫਿਰ ਸੱਚੀ ਮੁੱਚੀ ਹੱਥ ਬੰਨ੍ਹ ਲਏ ਇਹਦੇ ਪਿੱਛੇ। ਇਹਨੇ ਫਿਰ ਆਪਣੀ ਦਾੜ੍ਹੀ ਲੰਮੀ ਸੀ, ਦੋਨਾਂ ਹੱਥਾਂ ਨਾਲ ਪਕੜ ਲਈ। ਇਹਦਾ ਮਤਲਬ ਇਹ ਸੀ ਮੈਂ ਔਗਣਾਂ ਨਾਲ ਭਰਿਆ ਹਾਂ। ਗੁਰਮੁਖੋ, ਜਿਹੜੀ ਸਰੀਰ ਦੀ ਮੁਦਰਾ ਐਕਸ਼ਨ ਹੁੰਦਾ ਹੈ ਨਾ, ਉਹ ਅੰਦਰ ਦੀ ਵਿਆਖਿਆ ਕਰਦਾ ਹੈ, ਤੇ ਜਦੋਂ ਅੰਦਰ ਨਾ ਮੰਨੇ ਤੇ ਸਰੀਰ ਦੀ ਮੁਦਰਾ ਬਿਲਕੁਲ ਕਰਮਕਾਂਡ ਹੋ ਜਾਂਦੀ ਹੈ। ਹੱਥ ਜੋੜਨ ਦਾ ਮਤਲਬ ਹੈ ਆਪਣਾ ਆਪ ਸਮਰਪਿਤ ਕਰਨਾ, ਮੱਥਾ ਟੇਕਣ ਦਾ ਮਤਲਬ ਆਪਣੀ ਮੱਤ ਨੂੰ ਤਿਆਗ ਦੇਣਾ, ਦਾੜ੍ਹੀ ਪਕੜਨ ਦਾ ਮਤਲਬ ਸੀ ਮੈਂ ਸੱਚੀ ਮੁੱਚੀ ਔਗਣ ਕੀਤੇ ਆ। ਮਹਾਰਾਜ ਕਹਿੰਦੇ ਆ ਦੇਖੋ ਇਹਦਾ ਹਿਸਾਬ ਕਿਤਾਬ ਦੇਖਿਆ ਜੀ, ਕੁਛ ਵੀ ਨਹੀਂ, ਕਦੀ ਕੋਈ ਸੇਵਾ ਹੀ ਨਹੀਂ ਆਈ। ਸੰਗਤ ਦੇਖਦੀ ਹੈ ਬਜ਼ੁਰਗ ਨਾਲ ਕੀ ਬਣੇਗਾ। ਦਾੜ੍ਹੀ ਪਕੜੀ ਤੇ ਨਾਲ ਰੋਈ ਜਾਣ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨੇਤਰ ਖੋਲੇ, ਸੰਗਤ ਦੇਖਦੀ ਹੈ ਕੀ ਹੁਕਮ ਹੋਵੇਗਾ, ਪਰ ਸਤਿਗੁਰੂ ਆਪਣੇ ਤਖਤ ਤੋਂ ਥੱਲੇ ਉਤਰੇ, ਭਾਈ ਫੇਰੂ ਦੇ ਹੱਥ 'ਚ ਪਕੜੀ ਕੋਈ ਦਾੜ੍ਹੀ ਛੁਡਾ ਕੇ ਘੁੱਟ ਕੇ ਆਪਣੇ ਸੀਨੇ ਨਾਲ ਲਾ ਕੇ ਕਹਿੰਦੇ ਆ ਕਿ ਫੇਰੂ, ਤੈਨੂੰ ਲੇਖੇ ਦੀ ਕੋਈ ਲੋੜ ਨਹੀਂ, ਤੇਰਾ ਲੇਖਾ ਕਾਗਜ਼ਾਂ ਤੇ ਨਹੀਂ, ਸਾਡੇ ਸੀਨੇ ਤੇ ਲਿਖਿਆ ਜੋ ਤੂੰ ਸੇਵਾ ਕਰਨਾ ਪਿਆ ਹੈ। ਉੱਥੇ ਫਿਰ ਸਤਿਗੁਰੂ ਨੇ ਸੱਚੀ ਦਾੜ੍ਹੀ ਦਾ ਖਿਤਾਬ ਦਿੱਤਾ। ਤੇ ਮੈਂ ਆਪ ਨੂੰ ਬੇਨਤੀ ਕਰਨ ਲੱਗਾ, ਜਿਹੜੀ ਹੁਣ ਇੰਨੀ ਬਖਸ਼ਿਸ਼ ਵਾਲਾ ਇਨਸਾਨ ਬਜ਼ੁਰਗ ਵੀ, ਉਹਨੇ ਫਿਰ ਉੱਥੇ ਗੁਰੂ ਗੋਬਿੰਦ ਸਿੰਘ ਦੇ ਸਾਹਮਣੇ ਬੇਨਤੀ ਕੀਤੀ। ਕਹਿੰਦਾ ਸੱਚੇ ਪਾਤਸ਼ਾਹ, ਇਹ ਅਸਲ 'ਚ ਉਹਨਾਂ ਦੀ ਇਹ ਸ਼ਬਦ ਕਹਿ ਰਚਿਆ ਹੋਇਆ ਕਵਿਤਾ। ਉਹ ਕਹਿੰਦਾ ਸਾਡੇ ਸੱਜਣਾ ਜੀ ਸਾਨੂੰ ਤੇਰੀ ਮਣੀ। ਸੁਣੋ ਇਸ ਬੇਨਤੀ ਨੂੰ, ਸੱਜਣਾ ਜੀ ਗੁਰੂ ਗੋਬਿੰਦ ਸਿੰਘ ਸਾਡੇ ਮਿੱਤਰਾ, ਸਾਡਾ ਕਿਹੜਾ ਔਗਣ ਵਾਰਿਆਂ ਦਾ, ਅਸੀਂ ਤਾਂ ਔਗਣਾਂ ਨਾਲ ਭਰੇ ਹਾਂ। ਸਾਡੇ ਸੱਜਣਾ ਜੀ ਸਾਨੂੰ ਤੇਰੀ ਮਣੀ, ਨਿਮਾਣਿਆਂ ਦਾ ਤੂੰ ਮਾਣ ਸਦਾਵੇਂ, ਸਾਡੀ ਵੀ ਤਾਂਘ ਤਣੀ। ਸੁਣਿਆ ਤੂੰ ਨਿਮਾਣਿਆਂ ਦਾ ਔਗਣ ਵਾਰਿਆਂ ਦਾ ਸਹਾਰਾ ਹੈ, ਸਾਡਾ ਕੋਈ ਵੀ ਸਹਾਰਾ ਨਹੀਂ, ਸਾਡੇ ਤੇ ਔਗਣ ਦੇਖ ਕੇ ਨਹੀਂ ਕੋਈ ਨੇੜੇ ਲੱਗਣ ਦਿੰਦਾ। ਨਿਮਾਣਿਆਂ ਦਾ ਤੂੰ ਮਾਣ ਸਦਾਵੇਂ, ਸਾਡੀ ਵੀ ਤਾਂਘ ਤਣੀ, ਤੈਂ ਜਿਹਾ ਸਾਨੂੰ ਹੋਰ ਨਾ ਕੋਈ। ਭਾਵੇਂ ਤੂੰ ਦਾੜ੍ਹੀ ਪਕੜ ਕੇ ਮੰਗਾ ਲੈ, ਭਾਵੇਂ ਬੰਨ੍ਹ ਕੇ ਮੰਗਾ ਲੈ, ਤੂੰ ਇੱਥੇ ਬੰਨੇਗਾ ਜਮਾਂ ਦੀਆਂ ਰੱਸੀਆਂ ਤੋਂ ਬਚਾਂਗੇ। ਨਿਮਾਣਿਆਂ ਦਾ ਤੂੰ ਮਾਣ ਸਦਾਵੇਂ, ਸਾਡੀ ਵੀ ਤਾਂਘ ਤਣੀ, ਤੈਂ ਜਿਹਾ ਸਾਨੂੰ ਹੋਰ ਨਾ ਕੋਈ, ਅਸੀਂ ਢੂੰਡੀ ਬਣੀ ਬਣੀ। ਫੇਰੂ ਜਾਨ ਸੱਜਣ ਤੋਂ ਵਾਰੀ ਵਾਰੀ ਤਾਂ ਭਲੀ ਬਣੀ। ਸੱਜਣਾ ਤੇਰੇ ਤੋਂ ਕੁਰਬਾਨ ਕਰਨਾ। ਗੁਰੂ ਤੇਗ ਬਹਾਦਰ ਸਾਹਿਬ ਅੱਜ ਕਹਿ ਰਹੇ ਆ ਕਿ ਸਿੱਖੋ, ਮੈਂ ਕਹਿੰਦਾ ਆ ਦੋ ਤੁਕਾਂ ਹੀ ਚੇਤੇ ਕਰ ਲਓ ਗੁਰਮੁਖੋ, ਮੇਰੇ ਹੱਥ ਜੋੜ ਕੇ ਬੇਨਤੀ, ਸ਼ਬਦ ਚੇਤੇ ਕਰ ਲਓ ਤੇ ਵਾਰੀ ਨਿਆਰੇ। ਇਹ ਅਰਦਾਸ ਹੀ ਬਣਾ ਲਈ। ਮੈਂ ਇਹ ਨਹੀਂ ਕੋਈ ਸੰਤ ਬਣ ਕੇ ਉਪਦੇਸ਼ ਦੇ ਰਿਹਾ, ਜੇ ਤੁਹਾਨੂੰ ਕਹਾਂਗਾ ਤੇ ਮੈਂ ਯਤਨ ਕਰਾਂਗਾ ਮੈਂ ਕਮਾਵਾਂ ਇਹਨੂੰ।
ਇਹ ਕਿਉਂ ਨਾ ਆਪਾਂ ਚੇਤੇ ਕਰ ਲਈਏ, ਮਨ ਕਰ ਕਬੂ ਨਾ ਹਰ ਗੁਣ ਗਾਇਓ। ਇਹ ਅਰਦਾਸ ਬਣ ਜਾਏ, ਵਾਹਿਗੁਰੂ ਜੀ ਕਦੀ ਮਨ ਕਰਕੇ ਸਿਮਰਨ ਨਹੀਂ ਕੀਤਾ। ਵਿਖਿਆ ਸਕਤ ਰਹਿਓ ਨਿਸਬਾਸਰ ਕੀਨੋ ਆਪਣੋ ਭਾਇਓ। ਮੈਂ ਵਾਸ਼ਨਾ ਚ ਪ੍ਰਵਿਰਤ ਹਾਂ ਸਤਿਗੁਰੂ, ਜੋ ਤੂੰ ਕਹਿਣਾ ਮੈਂ ਨਹੀਂ ਮੰਨਦਾ, ਮੈਂ ਆਪਣੀਆਂ ਮਰਜ਼ੀਆਂ ਕਰਨਾ। ਰਹਾਓ। ਅੱਗੇ ਜੀ, ਗੁਰੂ ਉਪਦੇਸ਼ ਸੁਨਿਓ ਨ ਕਾਨਨ। ਮੈਂ ਅਰਥ ਦੁਬਾਰਾ ਕਰਨ ਲੱਗਾ ਵੀ ਜੇ ਚੇਤੇ ਕਰ ਲੋਗੇ। ਇਹ ਦੋ ਤੇ ਪਦੇ ਨੇ ਸਾਰੇ, 6 ਤੁਕਾਂ ਨੇ ਸਾਰੀਆਂ, ਤੇ ਇੱਕ ਦਿਨ ਚ ਇੱਕ ਇੱਕ ਤੁਕ ਚੇਤੇ ਕਰਦੇ ਰਹੋ, ਹਫ਼ਤੇ ਤੇ ਸ਼ਬਦ ਚੇਤੇ ਹੋ ਜਾਣਾ। ਇਹ ਬੇਨਤੀ ਰੂਪ ਹੋ ਜਾਏਗਾ। ਸੱਚ ਇਹ ਵੇ ਨਾ ਮਨ ਟਿਕੇ ਸ਼ਬਦ ਪੜ੍ਹ ਕੇ ਬੇਨਤੀ ਕਰੀਏ। ਗੁਰੂ ਉਪਦੇਸ਼ ਸੁਨਿਓ ਨ ਕਾਨਨ, ਪਰ ਦਾਰਾ ਲਪਟਾਇਓ। ਮੈਂ ਪਰ ਇਸਤਰੀ ਵਿੱਚ ਹੀ ਲੁਪਤ ਹਾਂ, ਪਰ ਨਿੰਦਾ ਕਾਰਨ ਬਹੁ ਧਾਵਤ। ਮੇਰਾ ਮਨ ਪਰਾਈ ਨਿੰਦਿਆ ਵਿੱਚ ਦੌੜ ਰਿਹਾ ਹੈ, ਭੱਜ ਰਿਹਾ ਹੈ। ਨਹਿ ਸਮਝਿਓ, ਸਮਝਿਓ ਨਹਿ ਸਮਝਾਇਓ। ਇਹਨੂੰ ਬੜਾ ਸਮਝਾਇਆ, ਇਹ ਮੂਰਖ ਸਮਝਦੇ ਹੀ ਕੋਈ ਨਹੀਂ। ਸਵਾਨ ਪੂਛ ਜਿਉ ਭਇਓ ਨਾ ਸੋਧੋ, ਬਹੁਤ ਯਤਨ ਮੈਂ ਕੀਨੋ। ਗੁਰੂ ਤੇਗ ਬਹਾਦਰ ਕਹਿੰਦੇ ਆ, ਵਾਹਿਗੁਰੂ ਕੀ ਕਰਾਂ, ਕੁੱਤੇ ਦੀ ਪੂੰਛ ਹੈ, ਸਵੇਰੇ ਸਮਝਾਨਾ ਫਿਰ ਟੇਢੀ ਦੀ ਟੇਢੀ। ਪਰ ਨਿੰਦਾ ਕਾਰਨ ਬਹੁ ਧਾਵਤ, ਸਮਝਿਓ ਨਹੀਂ ਸਮਝਾਇਓ। ਅੱਗੇ ਜੀ, ਕਹਾਂ ਕਹੂੰ ਮੈਂ ਆਪਣੀ ਕਰਨੀ। ਇਹ ਤਾਂ ਕੁਝ ਕੁ ਗੱਲਾਂ ਕਹੀਆਂ, ਮੈਂ ਆਪਣੀ ਕਰਨੀ ਕੀ ਦੱਸਾਂ। ਜੇ ਬਿਧ ਜਨਮ ਗਵਾਇਓ, ਜਿਸ ਤਰੀਕੇ ਨਾਲ ਮੇਰਾ ਸਾਰਾ ਜਨਮ ਨਿਕਲ ਗਿਆ। ਅਖੀਰ ਤੇ ਫਿਰ ਤਰਲਾ ਮਾਰਿਆ, ਕਹਿ ਨਾਨਕ ਸਭ ਔਗਣ ਮੋ ਮੈਂ, ਇਹ ਸਾਰੇ ਔਗਣ ਮੇਰੇ ਚ ਨੇ। ਰਾਖ ਲੇਹੋ ਸ਼ਰਨਾਇਓ, ਮੈਂ ਤੇਰੀ ਸ਼ਰਨ ਚ ਆਇਆ, ਹੁਣ ਰੱਖ ਲਈ, ਕਿਉਂਕਿ ਸ਼ਰਨ ਚ ਆਏ ਬੰਦੇ ਦੇ ਔਗਣ ਨਹੀਂ ਚਿਤਾਰੇ ਜਾਂਦੇ, ਸ਼ਰਨ ਚ ਆਏ ਬੰਦੇ ਦੇ ਗੁਨਾਹ ਨਹੀਂ ਦੇਖੇ ਜਾਂਦੇ। ਗੁਰਮੁਖੋ, ਤੇ ਸ਼ਰਨ ਵਿੱਚ ਇੰਨੀ ਤਾਕਤ ਹੈ, ਇਹ ਕਹਿਣ ਮਾਤਰ ਨਹੀਂ। ਗੁਰੂ ਸਾਹਿਬ ਤਾਂ ਗੁਰੂ ਅਰਜਨ ਸਾਹਿਬ ਕਹਿੰਦੇ, ਤਉ ਮੈਂ ਆਇਆ ਸ਼ਰਨੀ ਆਇਆ ਭਰੋਸੈ ਆਇਆ ਕਿਰਪਾ ਆਇਆ। ਪੜਤਾਲ ਹੈ, ਤਉ ਮੈਂ ਆਇਆ, ਮੈਂ ਤੇਰੇ ਕੋਲ ਆਇਆ, ਸ਼ਰਨੀ ਆਇਆ, ਤੁਹਾਡੀ ਸ਼ਰਨ ਚ ਆਇਆ, ਤੇ ਇਸ ਭਰੋਸੇ ਨਾਲ ਆਇਆ, ਮੇਰੇ ਔਗਣ ਨਹੀਂ ਦੇਖੇਗਾ, ਕਿਰਪਾ ਆਇਆ, ਮੇਰੇ ਤੇ ਕਿਰਪਾ ਜ਼ਰੂਰ ਕਰੇ।